ਪੁਰਾਣੀਆਂ ਕੰਬਾਈਨਾਂ ਦੀ ਕਬਾੜ ਮਾਰਕੀਟ ਖੁੱਲ ਚੁੱਕੀ ਆ ਜੀ ਪਿੰਡ ਮੱਲਣ ਦੇ ਵਿੱਚ।
ਵੀਰ ਭਰਾ ਨੇ ਕੋਈ ਵੀ ਸਮਾਨ ਖਰੀਦਣਾ, ਅੱਜ ਆਪਾਂ ਖੜੇ ਆ ਪਿੰਡ ਮੱਲਣ ਦੇ ਵਿੱਚ, ਮੱਲਣ ਦੀ ਬਿਲਕੁਲ ਫਿਰਨੀ ਦੇ ਉੱਤੇ, ਧੂੜਕੋਟ ਵਾਲੀ ਸੜਕ ਦੇ ਉੱਤੇ ਖੜੇ ਆ ਜੀ। ਕੰਬਾਈਨ ਕਬਾੜ ਮਾਰਕੀਟ ਖੁੱਲ ਚੁੱਕੀ ਆ। ਬਹੁਤ ਹੀ ਵਧੀਆ ਕੰਬਾਈਨਾਂ ਇਹਨਾਂ ਕੋਲੇ ਸਾਫ਼ ਹਾਲਤ ਦੇ ਵਿੱਚ ਲਿਆਉਂਦੇ ਆ ਤੇ ਸਮਾਨ ਕੱਢ ਕੇ ਵੇਚ ਦਿੰਦੇ ਆ ਜੀ। ਤੁਹਾਨੂੰ ਓਰੀਜਨਲ ਕੰਬਾਈਨਾਂ ਦਾ ਸਮਾਨ ਇਹਨਾਂ ਤੋਂ ਅੱਧੇ ਰੇਟਾਂ ਦੇ ਉੱਤੇ ਮਿਲ ਜੂਗਾ। ਤੁਸੀਂ ਵੀਡੀਓ ਦੇ ਵਿੱਚ ਸਾਰਾ ਸਮਾਨ ਦੇਖ ਸਕਦੇ ਹੋ ਕਿਵੇਂ ਭਰਾਵੋ ਚਿਣ ਕੇ ਰੱਖਿਆ ਹੋਇਆ ਵੀਰਾਂ ਦਾ। ਬਹੁਤ ਹੀ ਵਧੀਆ ਕੁਆਲਿਟੀ ਦਾ ਸਮਾਨ ਤੁਸੀਂ ਇੱਥੋਂ ਖਰੀਦ ਸਕਦੇ ਹੋ, ਕਿਤੇ ਹੋਰ ਦੂਰ ਜਾਣ ਦੀ ਲੋੜ ਨਹੀਂ ਭਰਾਵੋ। ਬਹੁਤ ਵਧੀਆ ਤੁਸੀਂ ਇੱਥੋਂ ਚੰਗੀ ਮਸ਼ੀਨ ਦੀ ਆਪਣੀ ਦੀ ਰਿਪੇਅਰ ਕਰ ਸਕਦੇ ਹੋ, ਇੱਥੋਂ ਸਮਾਨ ਲਿਜਾ ਸਕਦੇ ਹੋ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਫਿਰਨੀ ਦੇ ਉੱਤੇ ਵੀਰਾਂ ਨੇ ਨਵੀਂ ਕਬਾੜ ਦੀ ਮਾਰਕੀਟ ਖੋਲ੍ਹੀ ਆ ਜੀ। ਬਹੁਤ ਵਧੀਆ ਇਹਨਾਂ ਦਾ ਕੰਮ ਆ, ਜਾਇਜ਼ ਰੇਟਾਂ ਦੇ ਉੱਤੇ ਸਮਾਨ ਸੇਲ ਕਰਦੇ ਆ ਜੀ। ਤੁਸੀਂ ਇੱਕ ਵਾਰੀ ਇੱਥੇ ਵੀਰਾਂ ਨੂੰ ਜ਼ਰੂਰ ਮੌਕਾ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਵੇਂ ਕਿ ਕੰਬਾਈਨਾਂ ਦਾ ਸੀਜ਼ਨ ਹੁਣ ਚੱਲ ਪਿਆ ਭਰਾਵੋ, ਤੁਸੀਂ ਇੱਥੋਂ ਕੋਈ ਵੀ ਸ਼ਾਫਟਾਂ ਵਗੈਰਾ, ਜੈਕ ਵਗੈਰਾ ਜਾਂ ਕੋਈ ਵੀ ਸਮਾਨ ਕੰਬਾਈਨਾਂ ਦੇ ਲੱਗਣ ਵਾਲਾ ਤੁਸੀਂ ਇੱਥੋਂ ਲੈ ਸਕਦੇ ਹੋ ਜੀ। ਕੰਬਾਈਨਾਂ ਚੋਂ ਇਹ ਕੱਢ ਕੇ ਵਧੀਆ ਸਮਾਨ ਜਿਹੜਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਲਿਜਾ ਸਕਦੇ ਹੋ ਤੇ ਵੀਰਾਂ ਤੋਂ ਤੁਸੀਂ ਕੰਬਾਈਨਾਂ ਵੀ ਚਾਲੂ ਹਾਲਤ ਦੇ ਵਿੱਚ ਕੰਬਾਈਨਾਂ ਵੀ ਲੈ ਸਕਦੇ ਹੋ। ਵੀਰਾਂ ਦਾ ਬਹੁਤ ਵਧੀਆ ਟੌਪ ਦਾ ਕੰਮ ਆ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, 9803523314। ਦੂਜਾ ਨੰਬਰ ਆ ਜੀ 9855473159। ਇਹਨਾਂ ਨੰਬਰਾਂ ਤੇ ਫੋਨ ਕਰਕੇ ਜੇ ਕਿਸੇ ਵੀਰ ਭਰਾ ਨੇ ਦੂਰੋਂ ਆਉਣਾਗਾ, ਤੁਸੀਂ ਪੁੱਛ ਸਕਦੇ ਹੋ ਵੀ ਕਿਹੜਾ ਸਮਾਨ ਭਾਈ ਇੱਥੋਂ ਮਿਲ ਜੂਗਾ, ਤਾਂ ਤੁਸੀਂ ਇੱਥੇ ਆ ਕੇ ਕੋਈ ਵੀ ਸਮਾਨ ਕੰਬਾਈਨਾਂ ਦਾ ਖਰੀਦ ਸਕਦੇ ਹੋ। ਬਹੁਤ ਭਾਰੀ ਵੀਰਾਂ ਦਾ ਇਹਨਾਂ ਦੀ ਦੁਕਾਨ ਬਹੁਤ ਵੱਡੀ ਆ, ਬਹੁਤ ਸਮਾਨ ਇਹਨਾਂ ਕੋਲੇ ਪਿਆ ਗਾ। ਤੁਸੀਂ ਇੱਕ ਨਵੀਂ ਕੰਬਾਈਨ ਤਿਆਰ ਕਰ ਸਕਦੇ ਹੋ ਇੱਥੋਂ ਸਮਾਨ ਲੈ ਕੇ। ਭਰਾਵੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ। ਨਵੇਂ ਸਮਾਨ ਨਾਲੋਂ ਇੱਥੋਂ ਤੁਹਾਨੂੰ ਰੀਜਨਲ ਸਮਾਨ ਅੱਧੇ ਰੇਟਾਂ ਤੇ ਮਿਲ ਜੂਗਾ। ਕੰਬਾਈਨਾਂ ਦਾ ਕਬਾੜ ਬਹੁਤ ਵੱਡਾ, ਵੀਰਾਂ ਕੋਲੇ ਸਮਾਨ ਬਹੁਤ ਜ਼ਿਆਦੇ ਪਿਆ ਗਾ, ਦੇਖ ਸਕਦੇ ਹੋ ਤੁਸੀਂ। ਸਾਰੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਇਹਨਾਂ ਦੀ ਮਾਰਕੀਟ ਦਿਖਾ ਵੀ ਨਹੀਂ ਸਕਦਾ ਭਰਾਵੋ, ਆ ਮੇਨ ਮੇਨ ਤੁਹਾਨੂੰ ਦਿਖਾ ਤੇ ਗੇਅਰ, ਗੱਪੇ, ਗਲਾਰੀਆਂ, ਸ਼ਾਫਟਾਂ, ਸਾਰਾ ਸਮਾਨ ਆ ਵੀਰੋ ਚਿਣ ਕੇ ਰੱਖੀ ਬੈਠਾ ਇਹ। ਜਿਹੜਾ ਵੀ ਸਮਾਨ ਤੁਹਾਨੂੰ ਚਾਹੀਦਾ, ਇੱਕ ਵਾਰੀ ਇਹਨਾਂ ਨੂੰ ਮੌਕਾ ਜ਼ਰੂਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਐਡਰੈਸ ਭਰਾਵੋ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਦੋਦਾ ਕੌਣੀ ਦੇ ਕੋਲੇ, ਮੱਲਣ ਦੀ ਬਿਲਕੁਲ ਫਿਰਨੀ ਦੇ ਉੱਤੇ, ਧੂੜਕੋਟ ਵਾਲੀ ਸੜਕ ਦੇ ਉੱਤੇ ਦੁਕਾਨ ਆ ਵੀਰਾਂ ਦੀ। ਨਵੀਂ ਵੀਰਾਂ ਦਾ ਨਵਾਂ ਕੰਮ ਤੋਰਿਆ ਵੀਰਾਂ ਨੇ ਤੇ ਜਾਇਜ਼ ਰੇਟਾਂ ਤੇ ਸਮਾਨ ਵੇਚਦੇ ਆ ਜੀ, ਕੋਈ ਲੁੱਟ ਵਾਲਾ ਕੰਮ ਨਹੀਂ। ਇੱਕ ਵਾਰੀ ਵੀਰਾਂ ਨੂੰ ਮੌਕਾ ਜ਼ਰੂਰ ਦਿਓ, ਪੁਰਾਣਾ ਸਮਾਨ ਨਾਲ ਜ਼ਰੂਰ ਲੈ ਕੇ ਆਇਓ ਜੀ ਤੇ ਫੋਨ ਤੇ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ ਤੇ ਇੱਥੇ ਆ ਕੇ ਤੁਸੀਂ ਸਮਾਨ ਖਰੀਦ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ ਜੀ। ਬਹੁਤ ਵਧੀਆ ਵੀਰਾਂ ਦਾ ਕੰਮ ਆ ਜੀ। ਤੁਸੀਂ ਦੇਖ ਸਕਦੇ ਹੋ ਸਾਰਾ ਸਮਾਨ ਵੀਰਾਂ ਕੋਲੇ ਪਿਆ ਗਾ, ਤੁਹਾਨੂੰ ਸਾਰਾ ਮਿਲ ਜੂਗਾ ਜਿਹੜਾ ਵੀ ਤੁਹਾਡੀ ਕੰਬਾਈਨਾਂ ਦੇ ਵਿੱਚ ਲੱਗਦਾ ਗਾ।
ਨਵਿਆਂ ਵਰਗਾ ਸਮਾਨ ਇੱਥੇ ਤੁਹਾਨੂੰ ਅੱਧੇ ਰੇਟਾਂ ਦੇ ਉੱਤੇ ਮਿਲ ਜੂ ਭਰਾਵੋ। ਦੇਖ ਸਕਦੇ ਹੋ ਗਲਾਰੀਆਂ ਗਲੂਰੀਆਂ, ਗੇਅਰ ਗੂਰ, ਬਹੁਤ ਸਮਾਨ ਪਿਆ ਭਰਾਵੋ। ਕੰਬਾਈਨਾਂ ਪਤਾ ਹੀ ਨਹੀਂ ਕਿੰਨੀਆਂ ਕਿ ਇਹਨਾਂ ਨੇ ਲਿਆ ਕੇ ਇੱਥੇ ਖੋਲਤੀਆਂ। ਕੋਈ ਵੀ ਸਮਾਨ ਤੁਸੀਂ ਇੱਥੋਂ ਖਰੀਦ ਸਕਦੇ ਹੋ ਜੀ। ਬਹੁਤ ਵਧੀਆ ਟੌਪ ਦਾ ਕੰਮ ਆ। ਰੇਡੀਏਟਰ ਪਏ ਆ ਭਰਾਵੋ ਕੰਬਾਈਨਾਂ ਦੇ ਵੱਡੇ ਵੱਡੇ, ਦੇਖ ਸਕਦੇ ਹੋ। ਮਤਲਬ ਕਿ ਇੱਥੋਂ ਤੁਸੀਂ ਕੋਈ ਵੀ ਸਮਾਨ ਲੈ ਸਕਦੇ ਹੋ, ਤੁਹਾਨੂੰ ਖਾਲੀ ਨਹੀਂ ਮੁੜਨਾ ਪੈਂਦਾ ਭਰਾਵੋ। ਜੇ ਕੋਈ ਦੂਰੋਂ ਭਰਾਵੋ ਆਉਂਦਾ ਵੀ ਆ ਤੁਸੀਂ, ਤਾਂ ਤੁਹਾਨੂੰ ਸਮਾਨ ਇੱਥੋਂ ਮਿਲੂਗਾ। ਇਹ ਨਹੀਂ ਵੀ ਇੱਥੇ ਸਮਾਨ ਮੁੱਕ ਜੂਗਾ ਜਾਂ ਮਿਲਣਾ ਨਹੀਂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਰਾਵੋ, ਤਾਂ ਜੋ ਆਪਣੇ ਕੰਬਾਈਨਾਂ ਵਾਲੇ ਸੱਜਣਾ ਤੱਕ ਵੀਡੀਓ ਪਹੁੰਚ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਆਪਣਾ ਪੇਜ YouTube ਦਾ, Facebook ਦਾ ਫੋਲੋ ਕਰ ਲਓ, Hardeep Amangarh। ਇੱਥੇ ਆਪਾਂ ਰੋਜ਼ ਨਵੀਆਂ ਨਵੀਆਂ ਵੀਡੀਓ ਪਾਉਂਦੇ ਰਹਿੰਦੇ ਆ ਜੀ। ਧੰਨਵਾਦ ਜੀ।
ਚੱਲ।